ਅਨਾ ਦੁਨੀਆ ਖੀਦੀ ਹੋਰ ਡਰਦੇ ਰੋਦੇ ਹੈ ਨਹੀਂ ਕੰਮ ਕਰਦੇ ਕੀ ਕਰਦੇ ਹੈ ਡਰਦੇ ਜੀ ਹੈ ਨਹੀਂ ਕੰਮ ਕਰਦੇ ਨਹੀਂ ਅਗੇ ਤਾਂ ਹੀ ਖੜੇ ਤੂੰ ਲੱਗਦਾ ਕੀ ਕਰੀ ਜਾਂਦੀ

ਉਹ ਪਤਾ ਜਾਣਦੇ ਜਿੰਨੇ ਨਵ ਤੇ ਪੰਜ ਮਾਰਲੇ ਖਾਲੇ ਲਈਏ ਤੁਸੀਂ ਨਹੀਂ ਫੜ ਜਿੱਥੇ ਹੋ ਨਹੀਂ ਆ ਪਿੰਡ ਕਿਦੋਂ ਘਰ ਹੈ ਪਿੰਡੋਂ ਬਾਹਰ ਨੇ ਬਣਾ ਕਿਦੋਂ ਘਰ ਮੈਂ ਕਹਿੰਦਾ ਘਰ ਬੜ ਵੀ ਤੇ ਕਿਹਦਾ ਜੀ ਇਹ ਸੁੱਚੇ ਦੇ ਘਰੋਂ